ਇਹ ਲੜਾਈ ਬਹੁਤ ਵੱਡੀ ਹੈ ਪੱਛੀਵਾਦ ਚਾਤਤਾ ਦੇ ਨਾਲ ਮਲਕਪੁਰਾ ਭਾਈ ਲਾਲੋ ਦੀ ਲੜਾਈ ਹੈ ਇਹਨੂੰ ਜਿੰਨਾ ਚਿਰ ਇੱਕ ਗੁੱਟ ਹੋਂਦ ਦੇ ਲੜਦੇ ਨਹੀਂ ਉਨਾ ਚਿਰ ਇਹ ਲੜਾਈ ਅਸੀਂ ਸੁਖਾਲੀ ਨਹੀਂ ਸਕਦੇ ਤੋਂ ਸੁਜੋਗਤ ਮੋਰਚੇ ਨੇ ਇੱਕ ਤੁਸਨ ਹੁਕਮ ਦੇ ਦਿੱਤਾ ਕਿ ਜਿਹੜਾ ਮਜ਼ਦੂਰ ਵਰਗ ਜਿਹੜਾ ਪਹਿਲੇ ਮੈਨੂੰ ਮਨਾਇਆ ਜਾ ਰਿਹਾ ਉਦੇ ਵਿੱਚ ਫਾਟੂਤ ਸਹਾਇਤਾ ਦੀ ਦੁਨੀਆ ਦਾ ਸਮਾਪਨ ਕਰਨਾ ਕਿਉਂਕਿ ਇਹ ਇਨਸਾਨ ਹੈ ਦਾ ਸਰਸੂਬੀ ਮਜ਼ਦੂਰ ਹੈ ਔਰ ਬੱਤੀ ਜਿਹੜੀ ਸੋਚ ਹੈ ਕਿ ਜਿੰਨਾ ਚਿਰ ਅਸੀਂ ਮਜ਼ਦੂਰ ਮਜ਼ਦੂਰ ਕਿਸਾਨ ਜਾਂ ਸਾਰੇ ਵਰਗ ਇੱਕ ਜਗ੍ਹਾ ਖਲੋ ਕੇ ਨਹੀਂ ਦੇਖਦੇ ਉਨ੍ਹੀ ਜਗ੍ਹਾ ਹੀ ਵੰਡੇ ਜਾਵਾਂਗੇ ਔਰ ਉਹ ਕਾਰਪੋਰੇਟ ਜਿਹੜੇ ਆ ਉਹ ਸਰਕਾਰਾਂ ਬਣਾਉਂਦੇ ਰਹਿਣਗੇ ਸਾਨੂੰ ਇੱਕ ਕਰੇਗਾ ਤੁਸੀਂ ਅੱਜ ਪੂਰੇ ਵਰਲਡ ਦੇ ਵਿੱਚ ਅੱਜ ਮਜ਼ਦੂਰਾਂ ਦੇ ਨਾਂ ਦੇ ਇੱਕ ਛੁੱਟੀ ਦਾ ਇਤਿਹਾਰ ਆ ਇਹ 1786 ਦੇ ਵਿੱਚ ਜਿਹੜਾ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਸ਼ਹਿਰ ਦੇ ਵਿੱਚ ਬਹੁਤ ਤਸੱਬਬ ਜਿਸ ਤਰ੍ਹਾਂ ਕਿ ਮੋਦੀ ਹਿੰਦੁਸਤਾਨ ਦੇ ਵਿੱਚ ਤਸੱਬਬ ਕਰ ਰਿਹਾ ਔਰ ਮੈਂ ਇਹਨੂੰ ਹਿਟਲਰ ਕਹਾਵਾਂਗਾ ਅੱਜ ਇਹਨੀਆਂ ਜਿਹੜੀਆਂ ਪਾਲਸੀਆਂ ਕਾਲੇ ਕਾਨੂੰਨ ਬਣਾਉਣੇ ਮਜ਼ਦਮਾਂ ਦੇ ਸਭ ਘੁੱਟ ਦੇਣੇ ਕਿਸਾਨਾਂ ਨੂੰ ਗੜਮਾ ਕਰ ਦੇਣਾ ਗੰਦੇ ਗੰਦੇ ਕਾਨੂੰਨ ਲਿਆ ਕੇ ਅੱਜ ਉਹੋ ਹੀ ਸ਼ਿਕਾਗੋ ਵਾਲਾ ਫੇਰ ਇਹ ਦੌਰ ਵਿਚਾਉਣਾ ਚਾਹੁੰਦਾ ਹਿੰਦੁਸਤਾਨ ਦੇ ਵਿੱਚ ਪਰ ਇੱਥੇ ਜਾਗੀਰ ਦੀ ਜ਼ਮੀਰ ਵਾਲੇ ਲੋਕ ਹੈ ਪਰ ਇਹ ਕੁਝ ਨਹੀਂ ਹੁਣ ਸ਼ਿਕਾਗੋ ਦੇ ਸ਼ਹਿਰ ਦੇ ਅੰਦਰ ਵੀ ਇਸ ਤਰ੍ਹਾਂ ਹੋਇਆ ਸੀ ਜਦੋਂ ਮਜ਼ਦੂਰਾਂ ਤੇ ਮਲਾਜਮਾਂ ਨੇ ਆਪਣੀ ਗੱਲ ਨੂੰ ਚੱਕਿਆ ਤੇ ਉੱਥੇ ਬਦਲਾਅ ਆਇਆ ਖੂਨ ਦੀਆਂ ਹੋਲੀਆਂ ਥੇਲੀਆਂ ਗਈਆਂ ਲਾਲ ਝੰਡੇ ਦਾ ਰੂਪ ਧਾਰਨ ਕੀਤਾ ਅੱਜ ਅਸੀਂ ਵੀ ਹਿੰਦੁਸਤਾਨ ਦੇ ਅੰਦਰ ਪੂਰੇ ਸ਼ਹਿਰਾਂ ਦੇ ਅੰਦਰ ਆਪਣੇ ਟ੍ਰੇਡ ਜਿਥੇ ਬੰਦੇ ਬੰਦੀਆਂ ਅੱਜ ਅਸੀਂ ਆਪਣੇ ਆਪਣੇ ਦੁਕਾਨਾਂ ਦੇ ਉੱਤੇ ਝੰਡੇ ਲਹਿਰਾਏ ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕੀਤਾ ਕਿ ਮੈਸੇਜ ਦੇਣਾ ਚਾਹੁੰਗੇ ਕਿ ਆਨਵਰ ਟਾਈਮ ਦੇ ਵਿੱਚ ਆਪਣੇ ਜਿਹੜੇ ਕਿ ਮਜ਼ਦੂਰ ਯੂਨੀਅਨ ਦੇ ਨਾਤੇ ਮਲਾਜਮਾਂ ਨੂੰ ਜਾਂ ਕਿਸੇ ਨੂੰ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਮਲਾਜਮਾਂ ਤੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਇੱਕੋ ਬੇਨਤੀ ਕਰਾਂਗਾ ਵੀ ਅੱਗੇ ਜੋ ਵੀ ਪੰਜਾਬ ਦੀ ਸਰਕਾਰ ਜਾਂ ਹਿੰਦੁਸਤਾਨ ਦੀ ਸਰਕਾਰ ਮਲਾਜਮਾਂ ਮਜ਼ਦੂਰਾਂ ਕਿਸਾਨਾਂ ਨਾਲ ਕਰ ਰਹੀ ਆ ਉਹ ਇਸ ਨੂੰ ਜ਼ਰੂਰ ਪਰਖ ਲੈਣ ਇਸ ਨੂੰ ਜ਼ਰੂਰ ਸਮਝ ਲੈਣ ਕਿ ਜੇਕਰ ਦੁਬਾਰਾ ਫਿਰ ਤੁਸੀਂ ਡਾਂਗਾਂ ਖਾਣੀਆਂ ਡੋਟ ਕਰਾਉਣੀ ਆ ਆਪਣੇ ਗਲਾਂ ਦੇ ਵਿੱਚ ਫਾਸੀ ਦੇ ਰੱਸੇ ਪਾਉਣਿਆਂ ਇਹ ਚੀਜ਼ ਨੂੰ ਜਰੂਰ ਮਤੇ ਨੇ ਰੱਖਿਆ ਆਪਣਾ ਜਿਹੜਾ ਸਹੀ ਫੈਸਲਾ ਲੈਣ ਜੇ ਇਲੈਕਸ਼ਨ ਦੀ ਗੱਲ ਕਰੀਏ 2024 ਦੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਕਿਹੜੀ ਪਾਰਟੀ ਨੂੰ ਸਮਰਥਨ ਕਰਨਾ ਚਾਹੀਦਾ ਤੁਹਾਡੇ ਵੱਲੋਂ ਦੇਖੋ ਜੀ ਅਸੀਂ ਸਾਡਾ ਸਮਰਥਨ ਵਾਲੀ ਇਹ ਕੋਈ ਗੱਲ ਨਹੀਂ 5 ਤਰੀਕ ਨੂੰ ਸਾਡੇ ਜਿਲੰਦਰ ਬਹੁਤ ਵੱਡੀ ਕਨਵੈਨਸ਼ਨ ਹੋ ਰਹੀ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਉੱਥੇ ਫੈਸਲਾ ਲਿਆਇਆ ਜਾਏਗਾ ਕਿਹੜੀ ਸਰਕਾਰ ਨੂੰ ਅਸੀਂ ਸਮਰਥਨ ਦੇਣਾ